ਕਿਸਾਨ ਭਰਾਵੋ, ਜਿਹੜੀ ਚੀਜ਼ ਹੋਣੀ ਹੁੰਦੀ ਆ ਉਹ ਹੋ ਕੇ ਰਹਿੰਦੀ ਆ। ਕੁਦਰਤ ਵੱਡੀ ਹੋ ਜਾਂਦੀ ਆ, ਆਪਾਂ ਚਾਹੇ ਬਈ ਕਿੰਨੇ ਮਨ ਮਨਾ ਲਈਏ ਵੀ ਆਪਾਂ ਐਵੇਂ ਕਰਨਾ ਉਵੇਂ ਕਰਨਾ, ਗੱਲ ਉਹ ਹੋ ਜਾਂਦੀ ਆ। ਆਪਣੇ ਨਾ ਇਸ ਵਾਰ ਦੋਸਤੋ ਕੀ ਹੋਇਆ, ਕਣਕ ਦੇ ਵਿੱਚ ਨਾ ਵੀ ਬੀ ਆਪਣੇ ਤੋਂ ਬਹੁਤ ਘੱਟ ਪੈ ਗਿਆ। ਮਤਾ ਸੀਗਾ ਵੀ ਬੀ ਆਪਾਂ ਵੀ 45 ਕਿਲੋ ਬੀ ਜਾਂ 40 ਕਿਲੋ ਬੀ ਤਾਂ ਆਪਾਂ ਪਾਉਣਾ ਹੀ ਪਾਉਣਾ ਹੁੰਦਾ ਇਸ ਸਾਲ ਵੀ, ਚਲੋ ਵੀ 2 ਕਿਲੋ ਐਕਸਟਰਾ ਪਾ ਦਿਆਂਗੇ, ਵੀ ਸੁਣਦੇ ਸੀ ਵੀ ਉਗਰਾਹ ਘੱਟ ਹੈ। ਹੋਇਆ ਕਿ ਮਿੱਤਰੋ, ਜਦੋਂ ਕਣਕ ਦੀ ਬਿਜਾਈ ਕਰਨ ਲੱਗੇ ਨਾ ਤੇ ਬਈ ਜਦੋਂ ਕੁਦਰਤ ਬੰਨੀ ਹੋਈ ਤੇ ਮਸ਼ੀਨ ਪੱਖੋਂ ਤੇ ਬਈ ਜੀ ਬੀ ਘੱਟ ਪੈ ਗਿਆ। ਘੱਟ ਪਤਾ ਕਿੰਨਾ ਪਿਆ, ਤੁਹਾਨੂੰ ਯਕੀਨ ਨਹੀਂ ਆਉਣਾ। ਬੀ ਪੈ ਗਿਆ ਮਿੱਤਰੋ ਆਪਣੇ ਸਿਰਫ ਹੀ 36 ਕਿਲੋ, 37 ਕਿਲੋ, 36 ਕਿਲੋ ਬੀ ਕਿੱਲੇ ਦਾ ਪੈ ਗਿਆ। ਕਿੱਥੇ 4 ਕਿਲੋ ਪਲੱਸ ਵਧਾਉਣਾ ਸੀ, ਕਿੱਥੇ ਬਈ ਜੀ 4 ਕਿਲੋ ਘਟ ਗਿਆ। ਜਦੋਂ ਬਾਈ ਜੀ ਬੀ ਘਟ ਗਿਆ 4 ਕਿਲੋ, ਨਾਲ ਪਾਪਾ ਜੀ ਸੀ ਬਿਜਾਉਂਦੇ। ਮੈਂ ਕਿਹਾ ਨਾ ਵੀ ਆਪਾਂ ਐਵੇਂ ਕਰਦੇ ਆਂ ਵੀ ਬੀ ਤਾਂ ਬਹੁਤ ਘੱਟ ਪੈ ਗਿਆ, ਆਪਣੇ ਕੋਲ ਹੋਰ ਕੋਈ ਹੱਲ ਨਹੀਂ, ਤੇ ਕਣਕ ਨੂੰ ਦੂਹਰੀ ਬੀਜ ਦਿੰਨੇ ਆ ਕੁਛ ਬੀ ਪਾ ਕੇ, ਕਣਕ ਕਿਤੇ ਬਿਰਲੀ ਨਾ ਰਹਿ ਜੇ, ਕਿਤੇ ਆਪਾਂ ਨੁਕਸਾਨ ਦੇ ਵਿੱਚ ਆ ਜਾਈਏ। ਡਰ ਤਾਂ ਹੁੰਦਾ ਹੀ ਹੈ ਜੀ ਬਿਜਾਈ ਦੇ ਵਿੱਚ, ਆਪਣੇ ਕਿਹੜਾ ਹੋਰ ਕੋਈ ਬਾਹਲੀ ਵੱਡੇ ਸਾਧਨ ਆ ਰੋਜ਼ਗਾਰ ਦੇ, ਇਹੀ ਆਪਣੀ ਤਾਂ ਇੱਕ ਰੋਟੀ ਆ ਜਿਹਦੇ ਸਿਰ ਤੋਂ ਆਪਣਾ ਘਰ ਚੱਲਦਾ ਹੈ ਨਾ। ਹੁੰਦੇ ਹੁੰਦੇ ਕੀ ਹੋਇਆ ਵੀ ਤੇ ਨਾ ਪਾਪਾ ਕਹਿੰਦਾ ਵੀ ਆਪਾਂ ਬੀ ਨਹੀਂ ਇਹਦਾ ਬਹੁਤ ਹੁੰਦਾ ਇਹਦਾ ਬੀ ਇਹਦਾ, ਇਹ 34 ਕਿਲੋ ਥੋੜਾ ਨਹੀਂ ਹੁੰਦਾ। ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਬੀ ਵੇਖ ਲਓ, ਮੈਂ ਕਿਹਾ ਆਪਾਂ ਇੱਕ ਵਾਰੀ ਹੋਰ ਬੀ ਪਿਆ ਆਪਣੇ ਕੋਲੇ ਫਾਲਤੂ, ਇੱਕ ਗੱਟਾ ਫਾਲਤੂ ਲੱਗ ਜੂਗਾ, ਹੋਰ ਲੈ ਆਵਾਂਗੇ ਆਪਾਂ, ਬਿਜਾਈ ਦਾ ਕੰਮ ਹੈ ਤੇ ਆਪਾਂ ਲਿਆ ਕੇ ਬੀ ਆਪਾਂ ਦੂਹਰੀ ਬੀਜ ਦਿੰਨੇ ਆ। ਨਹੀਂ ਜੀ, ਹੁੰਦੇ ਹਵਾਉਂਦੇ ਨਹੀਂ ਮੰਨੇ। ਜਿਹਨੇ ਬਈ 60 ਸਾਲ ਪ੍ਰੈਕਟੀਕਲ ਕੀਤਾ ਹੋਵੇ, ਉਹਦੇ ਨਾਲੋਂ ਵੱਡਾ ਮੈਂ ਮੰਨਦਾ ਵੀ ਜਿਹੜਾ ਪੜ੍ਹ ਲਿਖ ਕੇ ਇੱਕ ਵਿਦਵਾਨ ਬਣ ਜਾਂਦਾ ਬਈ ਵੀ ਇਸ ਤਰ੍ਹਾਂ ਆਹ ਕਰ ਲਓ, ਆਹ ਕਰ ਲਓ, ਪ੍ਰੈਕਟੀਕਲ ਕਰਨ ਵਾਲੇ ਤੋਂ ਉੱਤੇ ਬਈ ਜੀ ਕਿਸੇ ਕੰਮ ਦਾ ਵੀ ਉਸ ਤੋਂ ਪੜ੍ਹ ਲਿਖ ਕੇ ਭਾਵੇਂ ਕਿੰਨਾ ਹੀ ਪੜ੍ਹ ਜਾਵੇ, ਉਹ ਵਿਦਵਾਨ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇੱਕ ਨੇ ਹੱਡ ਤੁੜਾਏ ਹੁੰਦੇ ਉਸ ਕੰਮ ਦੇ ਵਿੱਚ, ਇੱਕ ਨੇ ਬਈ ਜੀ ਕਿਤਾਬਾਂ ਪੜ੍ਹ ਪੜ੍ਹ ਕੇ ਬਿਨਾਂ ਐਕਸਪੈਰੀਮੈਂਟ ਤੋਂ ਲੈਕਚਰ ਦੇਣੇ ਹੁੰਦੇ ਆ। ਤਾਂ ਮਿੱਤਰੋ ਹੋਇਆ ਕੀ ਨਾ, ਕਹਿੰਦੇ ਬਈ ਵੀ ਵੇਖੋ ਆਂਹਦਾ ਅਸੀਂ ਨਾ ਆਪਦੇ ਸਮੇਂ ਦੇ ਵਿੱਚ ਵੀ 30 ਕਿਲੋ ਬੀ ਪਾਉਂਦੇ ਰਹੇ ਸੀ ਊਠਾਂ ਦੇ ਨਾਲ, ਤੇ ਫੇਰ ਵੀ ਬਈ ਫਸਲ ਆਂਹਦਾ ਕਣਕਾਂ ਬਹੁਤ ਵਧੀਆ ਹੋ ਜਾਂਦੀਆਂ ਸੀ। ਆਂਹਦੇ ਊਠਾਂ ਨਾਲ ਐਵੇਂ ਬੀਜਦੇ ਸੀ। ਅੱਗੇ ਅੱਗੇ ਤਾਂ ਨਾਲ ਓੜੇ ਕੱਢੀ ਜਾਂਦੇ, ਰੇਹ ਬੀਜਦੇ ਫਿਰਦੇ, ਤੇ ਪਿੱਛੇ ਬੀ ਦਾ ਕਣਕ ਦਾ ਝੋਲਾ ਫੜਾ ਕੇ ਤੇ ਪਾ ਕੇ ਮੁੱਠੀ 'ਚ ਦਾਣੇ ਤੇ ਬਈ ਪੈਰ ਮਾਰਦੇ ਫਿਰਦੇ ਵੀ ਆਪੇ ਉੱਗਰੀ ਜਾਊ। ਤਾਂ ਮਿੱਤਰੋ ਐਸ ਲੋਟ ਕਰਕੇ ਮੈਨੂੰ ਵੀ ਗੱਲਾਂ ਦੇ ਵਿੱਚ ਵੀ ਚਲੋ ਟਾਲ ਮਟੋਲ ਹੋ ਗਈ ਵੀ ਨਹੀਂ ਬੀਜਣੀ ਤਾਂ ਨਹੀਂ ਮੰਨੇ, ਤਾਂ ਜਦੋਂ ਫਿਰ ਮੰਨਣੀ ਵੀ ਪੈਂਦੀ ਹੈ ਵੱਡੇ ਆ ਘਰ ਚੋਂ ਨਾ, ਤੇ ਵੀ ਬਾਕੀ ਤਜਰਬੇ ਆ। ਹੋਇਆ ਕੀ ਜੀ ਨਾ ਜੀ, ਹੁਣ ਕੁਛ ਦਿਨ ਓੜਿਆਂ 'ਚ ਬੈਠ ਜਾ ਕਰਗੇ ਵੀ ਪੱਟਣ ਲੱਗ ਜਾ ਕਰਾਂ, ਬੈਠ ਜਾ ਕਰਾਂ, ਪੱਟਣ ਲੱਗ ਜਾ ਕਰਾਂ। ਮੈਂ ਕਿਹਾ ਵੀ ਬੀ ਘੱਟ ਪੈ ਗਿਆ, ਡਰ ਹੁੰਦਾ ਜਿਹੜੀ ਗੱਲ ਦਾ। ਹੋਇਆ ਕੀ ਜੀ, ਹੁਣ ਆਪਣੀ ਕਣਕ ਦਾ ਉਗਰਾਹ ਆਇਆ ਤੇ ਸੁਣਨ ਮਿੱਤਰੋ, ਹੁਣ 34 ਕਿਲੋ, 36 ਕਿਲੋ ਬੀ ਕਿੱਲੇ ਦਾ ਪਾਇਆ ਹੋਏ ਦਾ ਬਈ ਤੁਹਾਨੂੰ ਉਗਰਾਹ ਦਿਖਾਉਣੇ ਆ। ਤੁਸੀਂ ਆਖੋਗੇ ਬਾਈ ਜੀ ਇਹ ਤਾਂ ਬੀ ਬਾਹਲਾ ਪਿਆ, ਤੇ ਆਪਾਂ ਬਈ ਜੀ ਐਵੇਂ 45 45, 50 50 ਕਿਲੋ ਬੀ ਪਾਈ ਜਾਂਦੇ ਰਹਿੰਦੇ ਸੀ। ਤਾਂ ਬਈ 34 ਕਿਲੋ ਦਾ ਤੁਹਾਨੂੰ ਉਗਰਾਹ ਚੈੱਕ ਕਰਾਉਣੇ ਆ, ਤੇ ਤੁਸੀਂ ਆਪ ਹੈਰਾਨ ਹੋ ਜਾਓਗੇ। ਮੈਂ ਖੁਦ ਹੈਰਾਨ ਹੋਈ ਜਾਂਦਾ ਇਸ ਵਾਰ ਬਾਈ ਜੀ ਵੀ ਇੰਨਾ ਘੱਟ ਬੀ ਪਾਇਆ ਤੇ ਬਈ ਉਗਰਾਹ ਆ ਗਿਆ, ਕਮਾਲ ਹੈ।
ਵੀ ਗੱਲ ਉਹ ਹੋ ਜਾਂਦੀ ਹੈ ਮਿੱਤਰੋ, ਆਪਾਂ ਐਵੇਂ ਵੱਡੇ ਡਾਕਟਰਾਂ ਦੇ ਮਗਰ, ਪੜ੍ਹੇ ਲਿਖਿਆਂ ਦੇ ਮਗਰ ਫਿਰਦੇ ਰਹਿੰਦੇ ਆ ਵੀ ਬਈ ਜੀ ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ। ਪਰ ਬਈ ਜਿਹਨੇ ਆਪਣੇ ਘਰੇ ਵੱਡੇ ਡਾਕਟਰ ਬੈਠੇ ਆ, ਉਹਨਾਂ ਵੱਲ ਆਪਾਂ ਉਹਨਾਂ ਦੀ ਸੁਣਦੇ ਨਹੀਂ, ਉਹਨਾਂ ਵੱਲ ਧਿਆਨ ਨਹੀਂ ਕਰਦੇ। ਤਾਂ ਮਿੱਤਰੋ, ਆਹ 34 ਕਿਲੋ ਬੀ ਪਾਇਆ ਹੋਇਆ, ਕਰੋ ਮਿੱਤਰੋ ਚੈੱਕ। 34 ਹੋਊਗਾ ਜਾਂ 36 ਹੋਊਗਾ, ਕਿਉਂ ਮਿਣਵਾਂ ਬੀ ਵੀ ਨਹੀਂ ਆਪਾਂ ਕਹਿ ਸਕਦੇ ਹੁੰਦੇ। 34 36 ਕਿਲੋ ਬੀ ਪਾਇਆ ਮਿੱਤਰੋ ਤੇ ਕਣਕ ਦਾ ਅਗਰਾਹ ਚੈੱਕ ਕਰੋ। ਲਓ ਵੀ, ਓੜੇ ਪੂਰੇ ਭਰਮੇ ਦਿਸਦੇ ਆ। ਤਾਂ ਹੁਣ ਆ ਵੇਖੋ ਬਈ, ਕਿਤੇ ਕਿਤੇ ਇੱਥੇ ਦਾਣਾ ਹੈ, ਕਿਤੇ ਹੈ ਹੀ ਨਹੀਂ, ਹੈ ਨਾ, ਕਿਤੇ ਕਿਤੇ ਹੈ। ਤੇ ਇਹ ਹਜੇ ਬਈ ਇਹਨੂੰ ਉਗਰਾਹ ਨੂੰ ਸਿਰਫ ਹੀ 8 ਦਿਨਾਂ ਦੀ ਕਣਕ ਹੋਈ ਆ, ਤਾਂ ਹਜੇ ਤੱਕ ਜਿਵੇਂ ਪੂਰੀ ਉਗਰਾਹ ਵਾਲਾ ਆ ਓੜਾ, ਕਿਉਂ ਇਹ ਭਾਲ ਵਾਲਾ ਆ ਗਿਆ ਆ ਨਾਲ ਲੱਗਵਾਂ ਬਈ, ਇਹ ਬਿਨਾਂ ਭਾਲ ਵਾਲਾ ਓੜਾ ਹੈ ਨਾ। ਕਰੋ ਵੀ ਚੈੱਕ। ਤਾਂ ਬਹੁਤ ਸੋਹਣਾ ਵੀ ਉਗਰਿਆ। ਤਾਂ ਫੇਰ ਮੇਰੇ ਸਮਝ ਆਈ ਵੀ ਗੱਲ ਵੀ ਆਪਾਂ ਐਵੇਂ ਲੋਕਾਂ ਮਗਰ, ਵੱਡੇ ਡਾਕਟਰਾਂ ਮਗਰ ਤੁਰੇ ਫਿਰਦੇ ਆ ਵੀ ਬਾਈ ਜੀ ਹਨਾ ਵੀ ਕਿੰਨਾ ਪਾਈਏ, ਕਿਹੜੀ ਵੈਰਾਈਟੀ ਕਿਵੇਂ ਆ। ਚਲੋ ਹਾਂ ਵੀ ਪੜ੍ਹੇ ਲਿਖਿਆਂ ਦਾ ਫਰਕ ਹੁੰਦਾ ਵੀ ਨਵੀਂ ਜਿਵੇਂ ਵੈਰਾਈਟੀ ਆਉਂਦੀ ਉਹਨਾਂ ਨੂੰ ਕਾਢ ਦਾ ਪਤਾ ਹੁੰਦਾ, ਪਰ ਜਿਹੜੀਆਂ ਵੀ ਜਿਹਨੇ ਇੱਕ ਪ੍ਰੈਕਟੀਕਲ ਕੀਤਾ ਹੁੰਦਾ ਨਾ ਵੀ ਹੱਡ ਤੜਾ ਕੇ ਮਿਹਨਤ ਕਰਕੇ, ਤੇ ਵੀ ਉਹਦੀ ਰੀਸ ਨਹੀਂ ਕਦੇ ਵੀ ਕੋਈ ਵੀ ਮੈਂ ਆਂਹਦਾ ਵੀ ਕਰ ਸਕਦਾ। ਤਾਂ ਸਭ ਤੋਂ ਵੱਡਾ ਡਾਕਟਰ ਮਿੱਤਰੋ ਆਪਣੇ ਘਰੇ ਹੁੰਦਾ। ਐਵੇਂ ਨਾ ਬਈ ਜੀ ਹੋਰਾਂ ਡਾਕਟਰਾਂ ਮਗਰ ਮੇਰੇ ਵਰਗੇ ਜਿਵੇਂ ਕਿ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਤੇ ਬਈ ਆਹ ਕਰ ਦਿਓ, ਉਹ ਕਰ ਦਿਓ, ਐਵੇਂ ਨਾ ਹਰੇਕ ਮੇਰੇ ਵਰਗੇ ਮਗਰ ਲੱਗਿਆ ਕਰੋ। ਸਭ ਤੋਂ ਵੱਡਾ ਡਾਕਟਰ ਤੁਹਾਡੇ ਘਰੇ ਆ, ਆਪਣੇ ਮਾਂ ਪਿਓ ਬੈਠੇ ਆ ਤੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਪੁੱਛ ਕੇ ਬਈ ਖੇਤੀ ਕਰੋ। ਉਹਨਾਂ ਨੇ ਹੱਡ ਤੜਾਏ ਹੋਏ ਆ, ਉਹਨਾਂ ਨੂੰ ਸਾਰਾ ਧਿਆਨ ਆ ਕਿਵੇਂ ਖੇਤੀ ਦੇ ਵਿੱਚ ਕਿੰਨਾ ਬੀ ਪਾਉਣਾ, ਕਿਵੇਂ ਨਹੀਂ, ਤੇ ਕਿਵੇਂ ਬਈ ਸੁਹਾਗਾ ਲਾਉਣਾ, ਕਿੰਨੇ ਵਾਰੀ ਸੁਹਾਗਾ ਲਾਉਣਾ, ਕਿਵੇਂ ਨਹੀਂ, ਕਿੰਨੀ ਗਿੱਲ ਬਹੁਤ ਆ। ਤਾਂ ਉਦੂੰ ਵੱਡਾ ਮੈਂ ਕਹਿਣਾ ਵੀ ਡਾਕਟਰ ਨਹੀਂ ਹੁੰਦਾ।